ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸ਼ੁਰੂ ਕਰਾਂਗੇ ਜੀ ਬਿਹਾਰੀ ਮਾਤਰਾ। ਜੱਜੇ ਨੂੰ ਬਿਹਾਰੀ, ਪੱਪਾ ਜੀਪ। ਤੱਤੇ ਨੂੰ ਬਿਹਾਰੀ, ਰਾਰਾ ਤੀਰ। ਵਾਵੇ ਨੂੰ ਬਿਹਾਰੀ, ਰਾਰਾ ਵੀਰ। ਹਾਹੇ ਨੂੰ ਬਿਹਾਰੀ, ਰਾਰਾ ਹੀਰ। ਨੰਨੇ ਨੂੰ ਕੰਨਾ, ਨੰਨੇ ਨੂੰ ਬਿਹਾਰੀ ਨਾਨੀ। ਨੰਨੇ ਨੂੰ ਬਿਹਾਰੀ, ਲੱਲੇ ਨੂੰ ਬਿਹਾਰੀ ਨੀਲੀ। ਦੱਦੇ ਨੂੰ ਬਿਹਾਰੀ, ਵਾਵੇ ਕੰਨਾ ਦੀਵਾ। ਘੱਗਾ, ੜਾੜੇ ਨੂੰ ਬਿਹਾਰੀ ਘੜੀ। ਹਾਹੇ ਨੂੰ ਕੰਨਾ, ਥੱਥੇ ਨੂੰ ਬਿਹਾਰੀ ਹਾਥੀ। ਜੱਜੇ ਨੂੰ ਬਿਹਾਰੀ, ਇੱਥੇ ਜੀ ਆ ਗਿਆ, ਆਪਾਂ ਅਗਲੀ ਲਾਈਨ 'ਚ ਲਿਖਦੇ ਹਾਂ ਜੀ। ਖੱਖੇ ਨੂੰ ਬਿਹਾਰੀ, ਰਾਰੇ ਕੰਨਾ ਖੀਰਾ। ਠੀਕ ਹੈ ਜੀ। ਜੱਜੇ ਨੂੰ ਬਿਹਾਰੀ, ਪੱਪਾ ਜੀਪ। ਤੱਤੇ ਨੂੰ ਬਿਹਾਰੀ, ਰਾਰਾ ਤੀਰ। ਵਾਵੇ ਨੂੰ ਬਿਹਾਰੀ, ਰਾਰਾ ਵੀਰ। ਹਾਹੇ ਨੂੰ ਬਿਹਾਰੀ, ਰਾਰਾ ਹੀਰ। ਨੰਨੇ ਕੰਨਾ, ਨੰਨੇ ਬਿਹਾਰੀ ਨਾਨੀ। ਨੰਨੇ ਨੂੰ ਬਿਹਾਰੀ, ਲੱਲੇ ਨੂੰ ਬਿਹਾਰੀ ਨੀਲੀ। ਦੱਦੇ ਨੂੰ ਬਿਹਾਰੀ, ਵਾਵੇ ਕੰਨਾ ਦੀਵਾ। ਘੱਗਾ, ੜਾੜੇ ਨੂੰ ਬਿਹਾਰੀ ਘੜੀ। ਹਾਹੇ ਕੰਨਾ, ਥੱਥੇ ਬਿਹਾਰੀ ਹਾਥੀ। ਖੱਖੇ ਨੂੰ ਬਿਹਾਰੀ, ਰਾਰੇ ਕੰਨਾ ਖੀਰਾ। ਇਹ ਸੀ ਜੀ ਬਿਹਾਰੀ ਮਾਤਰਾ। ਵਧੀਆ ਲੱਗੇ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।